ਫਲੂਇਡਿਕਾ ਜੀ 14 ਮਾਡਲ ਆ, 15 ਮਾਡਲ ਆ ਜੀ। ਇਹ 'ਚ ਕਲਰ ਦੋ ਨੇ, ਬਲੈਕ ਔਰ ਵਾਈਟ ਆ ਜੀ।
ਠੀਕ ਆ, ਇਹ ਮਿਲ ਜਾਣਗੀਆਂ।
ਹਾਂਜੀ, ਇਹ ਇਹਨਾਂ ਦਾ ਬਾਈ ਜੀ ਆਪਾਂ ਇਹ ਮਤਲਬ 1300 ਪਰ ਡੇ ਤੇ ਦੇ ਦਿੰਦੇ ਆ ਜੀ। 13।
ਚੱਕ ਲਈਏ। ਤੇ ਕਾਗਜ਼ ਪੱਤਰ ਬਾਈ ਪੂਰੇ ਫੁੱਲ ਟੋਟਲ?
ਕਾਗਜ਼ ਪੱਤਰ ਬਾਈ ਜੀ ਪੂਰੇ ਫੁੱਲ ਇੰਸ਼ੋਰ ਹੁੰਦਾ, ਮਾਡਲ ਦੇ ਹਿਸਾਬ ਨਾਲ ਕੰਪਨੀ ਨੇ ਕਵਰ ਕਰਨਾ ਆ। ਤੇ ਜਿੱਦਾਂ ਨਵੀਆਂ ਨੇ ਥਾਰਾਂ ਨੇ, ਉਹਦਾ zero dep bumper to bumper insure ਨੇ ਜੀ। ਨਵੀਆਂ ਫੋਰਚੂਨਰਾਂ ਨੇ, ਉਹ ਨਵੀਆਂ ਮਤਲਬ ਬੰਪਰ ਟੂ ਬੰਪਰ ਵੀ ਨੇ ਵਿੱਚ।
ਜਿਹੜੀਆਂ ਬੰਪਰ ਟੂ ਬੰਪਰ ਆ, ਰੱਬ ਨਾ ਕਰੇ ਥੋੜੀ ਬਹੁਤੀ ਝਰੀਟ ਵੱਜ ਗਈ ਜਾਂ ਕੋਈ ਗੱਲਬਾਤ ਹੋ ਗਈ,
ਬਾਈ ਜੀ ਉਹ ਏਜੰਸੀ ਕੰਮ ਕਰਾਉਣਾ, ਉਹਨਾਂ ਨੇ ਫਾਈਲ ਖਰਚਾ ਹੀ ਦੇਣਾ।
ਜਿਹੜੇ ਬੰਦੇ ਨੇ ਮਾਰੀ ਆ।
ਮਾਰੀ ਆ ਜੀ।
ਜਿਹੜਾ ਇਹਦੇ ਉੱਤੇ ਆਹ ਲੱਗਿਆ ਹੁੰਦਾ ਫਾਸਟ ਟੈਗ।
ਇਹ ਫਾਸਟ ਹੈਗੀ ਜੀ, ਆਪਾਂ ਪਹਿਲਾਂ ਤੋਂ ਹੀ ਸਰਵਿਸ ਦਿੰਨੇ ਆ ਜੀ।
ਹੂੰ ਹੂੰ
ਇਹ ਮਤਲਬ ਪੰਜਾਬ ਦਾ ਇਹ ਮਤਲਬ ਸਾਡਾ ਹੀ ਆ ਜੀ।
ਹੂੰ
ਕੋਈ ਮਤਲਬ ਜਿੱਥੇ ਚਾਹੇ ਅੰਮ੍ਰਿਤਸਰ ਕਿਤੇ ਵੀ ਮੱਥਾ ਟੇਕਣ ਜਾਂ ਕਿਤੇ ਵੀ ਜਾਂਦੇ ਨੇ।
ਵੀ ਸੱਜਣੋ, ਆਪਾਂ ਖੜੇ ਆ ਅਫੋਰਡੇਬਲ ਕਾਰ ਰੈਂਟਲ ਵਾਲਿਆਂ ਦੇ ਖੜੇ ਆ ਸੱਜਣੋ। ਇਹ ਅਫੋਰਡੇਬਲ ਕਿਉਂ ਆ? ਅਫੋਰਡੇਬਲ ਕਿਉਂ ਆਏ ਆ? ਕਿਉਂਕਿ ਹਰੇਕ ਬੰਦਾ ਇਹਨਾਂ ਦੀ ਜਿਹੜੀ ਰੈਂਟਲ ਕਾਰ ਆ ਨਾ, ਉਹਨੂੰ ਅਫੋਰਡ ਕਰ ਸਕਦਾ। ਐਵੇਂ ਹੀ ਨਾ ਪ੍ਰੀਤ ਗੱਲਬਾਤ?
ਹਾਂਜੀ ਬਾਈ ਜੀ, ਹਾਂਜੀ।
ਇੱਕ ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਸੱਜਣ ਆ ਜਿਹੜਾ, ਇਹਦਾ ਨਾਂ ਵੀ ਪ੍ਰੀਤ ਆ। ਅੱਜ ਮੈਨੂੰ ਥੋੜਾ ਜਿਹਾ ਪ੍ਰੀਤ ਆਪਦੇ ਨਾਲ ਜ਼ਿਆਦਾ ਨੇੜੇ ਲੱਗ ਰਿਹਾ ਕਿਉਂਕਿ ਮੇਰੇ ਸਾਹਮਣੇ ਖੜਾ। ਇਹ ਸੱਜਣੋ ਪ੍ਰੀਤ ਆ ਮੁੰਡਾ। ਆ ਮੁੰਡੇ ਦਾ ਨਾਂ ਇਹ ਰਿੰਮੀ ਆ।
ਇਹ ਰਿੰਮੀ ਆ ਜੀ।
ਇਹਨਾਂ ਦੀ ਵੀਡੀਓ ਮੈਂ ਪਰ ਵੀ ਕਰਕੇ ਗਿਆ ਸੀਗਾ ਤੇ ਪਿਛਲੇ ਸਾਲ ਦੀ ਵੀਡੀਓ ਨੇ ਮਤਲਬ ਮੈਨੂੰ ਬਹੁਤ ਇੱਜ਼ਤ ਦਵਾਈ। ਬਹੁਤ ਮੇਰੇ NRI ਦੋਸਤਾਂ ਨੇ ਮੈਨੂੰ thank you ਕੀਤਾ ਕਿ ਯਾਰ ਬਾਈ ਬਹੁਤ ਵਧੀਆ ਬੰਦੇ ਨਿਵੇ, ਜੋ ਗੱਲ ਕਹੀ ਖੜੇ ਉੱਤੇ, ਵਧੀਆ ਗੱਡੀ, ਵਧੀਆ ਸਰਵਿਸ, ਵਧੀਆ ਬੰਦੇ, ਵਧੀਆ ਮਤਲਬ ਸਭ ਕੁਝ ਵਧੀਆ ਰਿਹਾ। ਇਸ ਕਰਕੇ ਜਦੋਂ ਦੁਬਾਰਾ ਗਾਹਕ ਰਿਪੀਟ ਹੁੰਦਾ ਤਾਂ ਉਹ ਫਿਰ ਆਨੰਦ ਆਉਂਦਾ ਕਿ ਹਾਂ ਯਾਰ ਦੁਬਾਰਾ ਜਾਣ ਦਾ ਸਵਾਦ ਆ ਜਾਂਦਾ। ਇਸ ਗੱਲ ਲਈ ਤੁਹਾਡਾ thank you ਵੀ ਆ ਬਾਈ, ਤੁਸੀਂ ਦੁਬਾਰਾ ਕੰਮ ਵੀ ਦਿੱਤਾ ਤੇ ਇੱਕ ਸਾਲ ਦੇ ਵਿੱਚ ਮੈਂ ਬੇਫਿਕਰ ਹੋ ਕੇ ਤੁਹਾਡੇ ਪੈਸੇ ਖਾ ਕੇ ਸੌਂਦਾ ਰਿਹਾ, ਤੁਹਾਡੇ ਪੈਸੇ ਨਾਲ ਲਾਂਭਾ ਨਹੀਂ ਆਇਆ ਮੈਨੂੰ, ਹਨਾ?
ਨਹੀਂ ਬਾਈ ਜੀ, ਹਾਂਜੀ ਬਾਈ। ਨਹੀਂ ਬਾਈ ਜੀ, ਲਾਂਭਾ ਆਉਣ ਵੀ ਨਹੀਂ ਦਿੰਦੇ।
ਕਈ ਵਾਰੀ ਕੀ ਹੁੰਦਾ ਕਿ ਪੈਸੇ ਲੈ ਲਈਦੇ ਆ, ਉਦੋਂ ਬਾਅਦ ਟੈਨਸ਼ਨ ਸ਼ੁਰੂ ਹੋ ਜਾਂਦੀ ਯਾਰ, ਉਹਦੇ ਲਾਂਭੇ ਆਉਣੇ ਸ਼ੁਰੂ ਹੋ ਜਾਂਦੇ ਹਨਾ।
ਹਾਂਜੀ, ਆਉਂਦੇ ਆ।
ਤਾਂ ਉਹ ਚੀਜ਼ ਨਹੀਂ ਹੋਈ ਤੁਹਾਡੇ ਨਾਲ।
ਨਹੀਂ, ਆਪਾਂ ਇਕੱਲਾ ਬਿਜ਼ਨਸ ਨੂੰ ਨਹੀਂ ਦੇਖ ਕੇ ਚੱਲਦੇ, ਆਪਾਂ ਨਾਲ ਸੋਡੀ ਵੀ ਰੱਖਦੇ ਹਾਂ ਵੀ ਤੁਸੀਂ ਵਿਸ਼ਵਾਸ ਕਰਕੇ ਸਾਡੇ ਲਈ ਵੀਡੀਓ ਬਣਾਉਣ ਆਉਣੇ ਹੋ ਤੇ ਇਹਦਾ ਅਸੀਂ ਮੁੱਲ ਦੁਬਾਰਾ ਦੁੱਗਣਾ ਮੋੜਦੇ ਹਾਂ।
ਹਾਂ, ਨਹੀਂ ਨਹੀਂ, ਬਹੁਤ ਧੰਨਵਾਦ ਆ ਵੀਰੇ ਇਸ ਗੱਲ ਦਾ। ਤੇ ਆਪਣੇ ਕੋਲੇ ਗੱਡੀਆਂ ਜਿਹੜੀਆਂ ਮਗਰਲੇ ਪਾਸੇ ਖੜੀਆਂ, ਇੱਕ ਤਾਂ ਆਪਾਂ ਡੋਲੀ ਵਾਸਤੇ ਵੀ ਗੱਡੀਆਂ ਦਿੰਨੇ ਆ,
ਬਾਈ ਜੀ। ਡੋਲੀ ਵਾਸਤੇ ਵੀ ਦਿੰਦੇ ਆ ਆਪਾਂ, ਰੈਂਟਲ ਲਈ ਵੀ ਦਿੰਦੇ ਆ ਜੀ, ਸੈਲਫ ਡਰਾਈਵ ਲਈ।
ਰੈਂਟ ਲਈ ਦਿੰਨੇ ਆ, ਤੇ ਤਕਰੀਬਨ ਤਕਰੀਬਨ ਸਾਰੇ ਮਾਡਲਾਂ ਦੀਆਂ, ਸਾਰੇ ਤਰ੍ਹਾਂ ਦੀਆਂ ਉਹ ਗੱਡੀਆਂ ਖੜੀਆਂ ਜਿਹੜੀਆਂ ਅਗਲਾ ਲਿਜਾਣੀਆਂ ਤੇ ਲੈਣੀਆਂ ਪਸੰਦ ਕਰਦਾ, ਹਨਾ?
ਹਾਂਜੀ ਬਾਈ ਜੀ, ਹਾਂਜੀ ਹਾਂਜੀ ਹਾਂਜੀ।
ਉਹ ਸਕਾਰਪੀਓ, ਇੱਕ ਕਾਲੀ ਸਕਾਰਪੀਓ ਲੇਟ ਹੋਈ ਫਿਰਦੀ ਆ ਆਪਣੀ, ਹੈਂ?
ਉਹ ਬਾਈ ਜੀ ਐ ਤਾਂ ਕਾਫੀ ਆ ਰਹੀਆਂ ਨੇ ਜੀ ਲੇਟ ਗੱਡੀਆਂ।
ਉਹ ਉਹਨਾਂ ਨੂੰ ਕਹਿ ਬਿੰਦ ਹਜੇ ਰੁਕ ਜਾਓ, ਲਾਈਟਾਂ ਲਾ ਕੇ ਤਾਂ ਹੁਣ ਆਈ ਜਾਂਦਾ, ਲਾਈਟਾਂ ਤਾਂ ਲੱਗਣ ਵਾਲੀਆਂ ਹੋ ਗਈਆਂ।
ਹਾਂਜੀ ਬਾਈ ਜੀ, ਹਾਂਜੀ
ਹਾਂ, ਲੇਟ ਆਪਣਾ ਬੰਦਾ। ਆਪਾਂ ਇੱਧਰੋਂ ਸ਼ੁਰੂ ਕਰ ਲਈਏ ਬਾਈ?
ਹਾਂਜੀ ਬਾਈ ਜੀ, ਹੋਰਾਂ ਸ਼ੁਰੂ ਕਰ ਲੈਂਦੇ
ਇੱਧਰੋਂ ਸ਼ੁਰੂ ਕਰ ਲਈਏ। ਆਪਣੇ ਕੋਲ ਟੋਟਲ ਅੱਜ ਆਪਣੀਆਂ ਸਾਰੀਆਂ ਗੱਡੀਆਂ ਮੌਜੂਦ ਹੈਗੀਆਂ ਜਾਂ ਜਿਵੇਂ ਸਕਾਰਪੀਓ ਇਹ ਤੋਂ ਬਿਨਾਂ ਮਿਸਿੰਗ ਵੀ ਹੈਗੀਆਂ?
ਬਾਈ ਜੀ। ਪੰਜ ਮਤਲਬ ਹੁਣ ਆਫ ਸੀਜ਼ਨ ਕਰਕੇ 5 10 7 ਕਾਰਾਂ ਮਿਸਿੰਗ ਵੀ ਨੇ, ਜਿਵੇਂ ਨਵੀਂ ਐਂਡੈਵਰ ਵੀ ਆ, ਉਹ ਪਿਛਲੀ ਵਾਰ ਵੀ ਗਈ ਹੋਈ ਸੀ, ਐਗਤੀ ਵੀ ਗਈ ਹੋਈ ਆ।
ਜਿੱਦਾਂ ਵਿੱਚ ਸਕਾਰਪੀਓ ਜੀ, ਦੋ ਦੋ ਤਿੰਨ ਸਕਾਰਪੀਓ ਵੀ ਗਈਆਂ ਹੋਈਆਂ ਨੇ, ਫੋਰਚੂਨਰਾਂ ਆਟੋਮੈਟਿਕ ਟਾਈਪ 2 ਵੀ ਗਈਆਂ ਹੋਈਆਂ ਨੇ ਜੀ, ਥਾਰਾਂ ਵੀ ਦੋ ਗਈਆਂ ਹੋਈਆਂ ਨੇ ਜੀ।
ਇਹ ਤਕਰੀਬਨ ਜਿੰਨਾ ਕੁ ਮੇਰਾ ਅੰਦਾਜ਼ਾ 25 28 ਗੱਡੀਆਂ।
ਹਾਂਜੀ, 25 26 ਕਾਰਾਂ ਹੈਗੀਆਂ ਨੇ ਜੀ।
25 26 ਗੱਡੀਆਂ ਹੈਗੀਆਂ।
ਹਾਂਜੀ ਬਾਈ ਜੀ।
ਦਿਖਾਉਣ ਲਈ ਇੰਨੀਆਂ ਕਾਫੀ ਆ ਕਿ ਸਾਡੇ ਕੋਲੇ ਇੰਨਾ ਕੁ ਹੈਗਾ।
ਹਾਂਜੀ, ਵੀ ਵੀਡੀਓ ਉਸ ਹਿਸਾਬ ਨਾਲ ਕਵਰ ਹੋ ਜਾਈ ਆਪਣੀ।
ਹਾਂ, ਵੀਡੀਓ ਦਿਖਾਉਣ ਲਈ ਆਪਣੇ ਕੋਲੇ ਮਾਲ ਕਾਫੀ ਆ, ਤਕਰੀਬਨ ਸਾਰੇ ਤਰ੍ਹਾਂ ਦੀਆਂ ਹੈਗੀਆਂ।
ਹਾਂਜੀ ਹਾਂਜੀ ਬਾਈ ਜੀ। ਹਾਂਜੀ
ਉਹ ਜੀਪ ਵਿੱਚ ਖੜਾਤੀ, ਇਹ ਵੀ ਦੇ ਦਿਆ ਕਰਾਂਗੇ ਆਪਾਂ।
ਉਹ ਬਾਈ ਜੀ, ਜੀਪ ਦਾ ਐ ਆ, ਇਹ ਲੈਣੀ ਪਈ ਸਾਨੂੰ, ਜਿੱਦਾਂ NRI family ਆਉਂਦੀਆਂ ਨੇ, ਉਹਨਾਂ ਦੇ ਖੇਤ ਉਹਨਾਂ ਦੇ ਜਵਾਕ ਮੰਗਦੇ ਹੈਗੇ ਵੀ ਸਾਨੂੰ ਛੋਟੀ ਵੀ ਮਤਲਬ ਸਾਨੂੰ ਓਪਨ ਜੀਪ ਵੀ ਚਾਹੀਦੀ ਆ ਵੀ ਖੇਤ ਬੰਨੇ ਜਾਂ ਪਿੰਡ 'ਚ ਗੇੜਾ।
ਖੇਤ ਖੂਤ ਗੇੜਾ ਮਾਰਨ ਨੂੰ।
ਹੁਣ ਗੱਡੀ ਅਗਲਾ ਪਿੰਡ 'ਚ ਕੱਢਦਾ ਨਹੀਂ ਜੀ, ਖੇਤ ਜਾਂਦਾ ਨਹੀਂ ਗੱਡੀ 'ਚ, ਉਹ ਫਿਰ ਅਗਲਾ ਜੀਪ ਵੀ ਮੰਗਦਾ ਜੀ ਨਾਲ।
ਅੱਛਾ, ਆਹ ਜੀਪ ਪ੍ਰੀਤ ਇਸ ਕਰਕੇ ਆ, ਵੈਸੇ ਇਹ ਕੋਈ ਉਵੇਂ ਨੀ ਗੀ, ਪਰ ਫਿਰ ਵੀ ਜੇ ਕੋਈ ਬੰਦਾ ਮੰਗ ਲੇ ਤਾਂ ਚੁਆਇਸ ਦੇ ਵਿੱਚ ਖੜੀ ਆ।
ਹਾਂਜੀ ਹਾਂਜੀ ਹਾਂਜੀ, ਚੁਆਇਸ ਦੇ ਵਿੱਚ ਉਹ ਸਾਡੀ ਇਹ ਘਰੇਲੂ, ਅਸੀਂ ਆਪ ਹੀ ਯੂਜ਼ ਕਰਦੇ ਇਹਨੂੰ, ਵਰਤਦੇ ਹਾਂ ਆਪ, ਤੇ ਮਤਲਬ ਸਾਡੇ ਮੇਰੇ ਮੰਗ ਲੈਂਦੇ ਆ ਵੀ ਸਾਨੂੰ ਚਾਹੀਦੀ ਆ, ਵੀ ਸਾਡੇ ਜਵਾਕ ਹਿੰਡ ਕਰਦੇ ਹੈਗੇ।
ਹਾਂ,
ਹਾਂਜੀ ਬਾਈ ਜੀ।
ਤਾਂ ਉਸ ਹਿਸਾਬ ਨਾਲ ਰੱਖੀ ਹੋਈ ਆ ਵਿੱਚ।
ਹਾਂਜੀ ਹਾਂਜੀ
ਤੇ ਆਹ ਖੜੀਆਂ ਸਕਾਰਪੀਓ, ਇਹ ਸਕਾਰਪੀਓ ਦਾ ਕਿਸੇ ਦਾ ਰੈਂਟ ਦੱਸ ਸਕਦੇ ਆ ਵੀ ਕੀ ਰੈਂਟ ਤੇ ਆਪਾਂ ਦੇ ਦਾਂਗੇ?
ਹਾਂਜੀ ਬਾਈ ਜੀ।
ਤਕਰੀਬਨ ਇੱਕੋ ਜਿਹਾ ਮਾਡਲ ਹੀ ਖੜੀਆਂ, ਥੋੜਾ ਥੋੜਾ ਫਰਕ ਹੋਊਗਾ।
ਬਾਈ ਜੀ ਜਿੱਦਾਂ ਹੁਣ ਇਹ 15 16 ਮਾਡਲ S10 ਚ ਆ ਜਾਂਦੀ ਆ, ਇਹਦਾ ਬਾਈ ਆਪਾਂ 22 2300 ਰੁਪਏ ਰੱਖ ਦਿਆਂਗੇ ਰੈਂਟ ਪਰ ਡੇ।
ਹਾਂ, ਪਰ ਡੇ।
ਇਹਦੇ ਵਿੱਚ ਮਕੈਨੀਕਲ ਵੀ ਇਸ਼ੂ ਸਾਡਾ, ਕੋਈ ਮਕੈਨੀਕਲ ਕੋਈ ਪ੍ਰੋਬਲਮ ਆਉਂਦੀ ਆ ਇੰਜਣ ਕੋਈ ਗੇਅਰ 'ਚ, ਉਹ ਸਾਡੀ ਹੁੰਦੀ ਆ।
ਹੂੰ ਹੂੰ ਹਾਂ,
ਤੇ ਮਤਲਬ ਜੇ ਕੋਈ ਜ਼ਿਆਦਾ ਰੱਬ ਨਾ ਕਰੇ ਮਕੈਨੀਕਲ ਇਸ਼ੂ ਆ ਹੀ ਜਾਂਦਾ, ਜੇ ਕੋਈ ਜ਼ਿਆਦਾ 2 ਦਿਨ ਦਾ ਟਾਈਮ ਆਈ, ਫਿਰ ਅਸੀਂ ਗੱਡੀ ਚੇਂਜ ਕਰੇ ਆਉਣੇ ਆ ਜਾ ਕੇ।
ਵੀ ਮੰਨ ਲਓ ਮੇਰੀ ਗੱਡੀ ਹੋ ਗਈ ਖਰਾਬ, ਤਾਂ ਤੁਸੀਂ ਜਾ ਕੇ ਭੱਜ ਕੇ ਉਹਨੂੰ ਅਗਲੇ ਨੂੰ ਗੱਡੀ ਹੋਰ ਦੇ ਆਉਣੀ ਆ ਤੇ ਉਹ ਤੋਂ ਉਹ ਗੱਡੀ ਲਿਆਉਣੀ ਆ।
ਹਾਂਜੀ ਹਾਂਜੀ, ਉਹ ਗੱਡੀ ਲੈ ਆਉਣੀ ਆ ਜਾਂ ਉੱਥੇ ਲੋਕਲ ਵਰਕਸ਼ਾਪ ਲਾ ਦੇਣੀ ਆ ਜੀ, ਆਪਾਂ
ਹੂੰ
ਕਿਤੇ ਵੀ
ਪਤਾ ਕਰਕੇ
ਹੂੰ
ਏਜੰਸੀ ਵੀ ਸਾਰਾ ਮਤਲਬ
ਆਪਣੇ ਜਿਵੇਂ ਆਲੇ ਦੁਆਲੇ ਹੈਗੇ ਜੀ ਲਿੰਕ, ਆਪਾਂ ਪਤਾ ਕਰਕੇ ਉੱਥੇ ਏਜੰਸੀ ਜਾਂ ਕਿਤੇ ਵਰਕਸ਼ਾਪ ਲਾ ਦਿੰਦੇ ਆ। ਜਦੋਂ ਗੱਡੀ ਠੀਕ ਹੁੰਦੀ ਆ, ਓਕੇ ਹੁੰਦੀ ਆ, ਫਿਰ ਉਹ ਗੱਡੀ ਉਹੀ ਜਦ ਅਗਲਾ ਚੈੱਕ ਕਰਦਾ, ਚੈੱਕ ਕਰਾ ਕੇ ਵੀ ਗੱਡੀ ਤਸੱਲੀ ਆ, ਉਹ ਫਿਰ ਗੱਡੀ ਆਪਾਂ ਚੇਂਜ ਕਰ ਲਿਆਉਣੀ, ਉੱਥੋਂ ਪੁਰਾਣੀ ਗੱਡੀ ਚੱਕ ਲਿਆਉਣੇ ਆ।
ਹੂੰ ਤੇ ਜਿਹੜਾ ਇਹਦੇ ਉੱਤੇ ਆਹ ਲੱਗਿਆ ਹੁੰਦਾ ਫਾਸਟ ਟੈਗ।
ਇਹ ਫਾਸਟ ਹੈਗੀ ਜੀ, ਆਪਾਂ ਪਹਿਲਾਂ ਤੋਂ ਹੀ ਸਰਵਿਸ ਦਿੰਦੇ ਆ ਜੀ।
ਹੂੰ ਹੂੰ
ਇਹ ਮਤਲਬ ਪੰਜਾਬ ਦਾ ਇਹ ਮਤਲਬ ਸਾਡਾ ਹੀ ਆ ਜੀ, ਕੋਈ ਸਾਡਾ ਮਤਲਬ ਜਿੱਥੇ ਚਾਹੇ ਅੰਮ੍ਰਿਤਸਰ ਕਿਤੇ ਵੀ ਮੱਥਾ ਟੇਕਣ ਜਾਂ ਕਿਤੇ ਵੀ ਜਾਂਦੇ ਨੇ ਪੰਜਾਬ 'ਚ, ਜਿੰਨੇ ਵੀ ਗੇੜੇ ਲੱਗਦੇ ਆ, ਉਹ ਸਾਡੇ ਵੱਲੋਂ ਫ੍ਰੀ ਆਫ ਕਾਸਟ ਨੇਗੇ, ਉਹ ਮਤਲਬ ਕਸਟਮਰ ਤੇ ਨਹੀਂ ਪਾਉਂਦੇ।
ਹੂੰ ਹੂੰ
ਆਊਟ ਆਫ ਸਟੇਟ ਕਸਟਮਰ ਦਾ।
ਹਾਂ, ਇਹ ਪ੍ਰੋਬਲਮ ਪਤਾ ਕੀ ਗੱਲ ਆ, ਰੈਂਟਲ ਕਾਰ ਤੇ ਸਭ ਤੋਂ ਵੱਡੀ ਪ੍ਰੋਬਲਮ ਪਤਾ ਬੰਦੇ ਨੂੰ ਕੀ ਆਉਂਦੀ ਆ ਕਿ ਉਹ ਹਰ ਰੋਜ਼ ਇੱਕ ਤਾਂ ਟੋਲ ਦੁੱਗਣਾ ਕੱਟਦੇ ਆ, ਉਹ ਆਪਦੇ ਨਾਂ ਦਾ ਫਾਸਟ ਟੈਗ ਲਵਾ ਨਹੀਂ ਸਕਦਾ।
ਉਹ ਬਾਈ ਜੀ ਕਿਉਂਕਿ ਉਹ ਜੀ NRI ਹੁਣ ਨਾ ਉਹਨਾਂ ਕੋਲ ਇੱਧਰ ਕੋਈ ਆਨਲਾਈਨ ਕੋਈ ਬੈਂਕਿੰਗ ਚੱਲਦੀ ਹੈ ਜਾਂ ਕੋਈ ਗੂਗਲ ਪੇ ਕੁਛ ਚੱਲਦਾ ਨਹੀਂ ਹੁੰਦਾ ਜੀ, ਹਨਾ ਜੀ, ਉਹ ਫਿਰ ਖੱਜਲ ਖੁਆਰੀ ਹੁੰਦੀ ਹੈ ਟੋਲਾਂ ਦੇ ਖੜ ਕੇ, ਉਹ ਫਿਰ ਦੁੱਗਣਾ ਪੇ ਕਰਦੇ ਆ ਜੀ ਉੱਥੇ।
ਹਾਂ, ਨਾ ਉਹ ਰੀਚਾਰਜ ਕਰਾ ਪਾਉਂਦੇ ਆ ਉਹ।
ਉਹ ਸਾਡੇ ਵੱਲੋਂ ਮਤਲਬ ਅਗਲਾ ਦਮ ਦੇਣੀ ਨਿਕਲ ਜਾਂਦਾ ਜੀ, ਖੜਨਾ ਵੀ ਨਹੀਂ ਪੈਂਦਾ।
ਹਾਂ, ਬੇਸ਼ੱਕ ਯਾਰ ਦੋ ਵਾਰੀ ਵੀ ਲੰਘਣਾ ਪੈ ਗਿਆ ਇੱਕ ਟੋਲ ਤੋਂ ਦੀ, ਤਿੰਨ ਵਾਰੀ ਵੀ ਲੰਘਣਾ ਪੈ ਗਿਆ।
ਉਹ ਫ੍ਰੀ ਆਫ ਕਾਸਟ ਆਈ, ਉਹ ਅਗਲੇ ਨੂੰ ਐ ਨਹੀਂ ਫੋਨ ਲਾ ਕੇ ਕਹਿੰਦੇ ਵੀ ਤੁਸੀਂ ਇੰਨੀ ਵਾਰ ਕ੍ਰਾਸ ਕਰਤਾ ਜਾਂ ਤੁਸੀਂ ਐਂ ਕਰਤਾ, ਉਹ ਅਸੀਂ ਉਹਨੂੰ ਕਸਟਮਰ ਨੂੰ ਨਹੀਂ ਕਹਿੰਦੇ।
ਹੂੰ ਹਾਂ, ਇਹ ਹੋ ਗਿਆ ਮਤਲਬ ਆਪਣੀਆਂ ਸਕਾਰਪੀਓ। ਆ ਹੋ ਗਈਆਂ ਥਾਰਾਂ।
ਹਾਂਜੀ, ਸਾਰਾ ਹੀ
ਥਾਰਾਂ ਕਿੰਨੇ ਕੁ ਤੋਂ ਸਟਾਰਟ ਹੋ ਜਾਂਦੀ ਹੈ ਜੇ ਆਪਾਂ ਗੱਲ ਕਰੀਏ ਥਾਰ?
18 ਬਾਈ ਜੀ, ਆਪਾਂ ਜਿਵੇਂ ਨਾਰਮਲ ਸਿੰਪਲ ਥਾਰ 3000 ਤੋਂ ਸਟਾਰਟ ਕਰ ਦਿੰਦੇ ਆ, ਜਿੱਦਾਂ ਉਹਦੀ ਮੋਡੀਫਿਕੇਸ਼ਨ ਜਿਵੇਂ ਲਾਏ ਲੂਏ ਵਧੀਆ ਲੱਗੇ ਹੁੰਦੇ ਆ ਫਿਊਲ ਦੇ।
ਜਾਂ ਮਾਡਲ ਦਾ ਹਿਸਾਬ ਲਾ ਲਓ ਜਾਂ
ਹਾਂਜੀ, ਮਾਡਲ ਹੁਣ ਇਹ 20 ਤੋਂ ਉੱਪਰ ਹੀ ਚੱਲਦੇ ਆ ਜੀ, ਹਨਾ ਜੀ।
ਮਾਡਲ ਦਾ ਹੋ ਗਿਆ ਜੀ, 4x ਦਾ ਹੋ ਗਿਆ, 4x2 ਹੋ ਗਈ।
ਮਤਲਬ 4x4 auto ਦਾ ਮਾੜਾ ਜਿਹਾ ਰੈਂਟ ਜ਼ਿਆਦਾ ਹੁੰਦਾ, ਜਿਵੇਂ ਮੈਨੂਅਲ ਦਾ 4x4 ਦਾ 3500 ਜੀ, ਐਵੇਂ ਉੱਪਰ ਚੱਲੀ ਜਾਂਦਾ ਜੀ। ਜਿੰਨੀ ਕੁ ਅਗਲੇ ਨੇ ਮੋਡੀਫਿਕੇਸ਼ਨ ਲੈਣੀ ਆ, ਥਾਰ ਵੱਧ ਜਚੀ ਹੋਈ ਲੈਣੀ ਆ, ਉਹੋ ਜਿਹਾ ਰੈਂਟ ਹੋ ਜਾਂਦਾ ਜੀ ਫਿਰ।
ਠੀਕ ਆ। ਤੇ ਇਸ ਤੋਂ ਗਾਂਹ ਜਿਹੜੀਆਂ ਫੋਰਚੂਨਰਾਂ ਦੇ ਤਾਂ ਮਾਡਲ ਵੀ ਕਈ ਆ, ਨਵਿਆਂ 'ਚ ਵੀ ਦੋ ਮਾਡਲ ਆ ਗਏ ਮੇਰੇ ਹਿਸਾਬ ਨਾਲ, ਦੋਨੇ ਖੜੇ ਆ।
ਹਾਂਜੀ ਬਾਈ ਜੀ। ਬਾਈ ਜੀ, ਜਿੱਦਾਂ ਇਹ ਤਾਂ 24 ਮਾਡਲ ਆ, ਇਹ ਤਾਂ ਮਹੀਨਾ ਹੀ ਪੁਰਾਣੀ ਆ।
ਹਾਂ ਹਾਂ,
ਤੇ ਬਾਈ ਜੀ ਜਿੱਦਾਂ ਇਹ ਵੀ ਆਟੋ ਸਾਰੀਆਂ ਨੇ ਵਿੱਚ।
ਅੱਛਾ, ਸਾਰੀਆਂ ਤਕਰੀਬਨ ਕੋਸ਼ਿਸ਼ ਕਰਦੇ ਆ ਵੀ ਆਟੋ ਗੱਡੀ ਦੇ ਅੱਗੇ।
ਹਾਂਜੀ, ਨਵੀਂ ਜਿਹੜੀ ਆਪਣੇ ਕੋਲ ਫੋਰਚੂਨਰ ਆ ਉਹ ਆਟੋ ਹੀ ਆ ਜੀ। ਜਿੱਦਾਂ ਆਹ ਫੋਰਚੂਨਰ ਇਹ 4x4 ਆ ਪਲੱਸ ਜੀ, ਇਹ ਵਿੱਚ 4x4 ਵੀ ਮੰਗਦੇ ਆ ਜੀ ਨਵੀਂ ਫੋਰਚੂਨਰ, ਫਿਰ ਇਹ ਵੀ ਸਾਨੂੰ ਲੈਣੀ ਪਈ ਵੀ ਆਪਣਾ ਵੀ ਗਾਹਕ ਕਿਤੇ ਹੋਰ ਨਾ ਮਤਲਬ
ਹੂੰ ਹੂੰ ਹੂੰ
ਉਹ ਨਾ ਹੋਵੇ ਵੀ ਯਾਰ ਸਾਨੂੰ ਮਿਲੇ ਨਹੀਂ, ਸੰਤੁਸ਼ਟੀ ਨਹੀਂ ਹੋਈ, ਹਨਾ ਜੀ।
ਹੂੰ ਹੂੰ
ਆਪਾਂ 4x4 ਵੀ ਰੱਖਿਆ, 4x2 ਵੀ ਨੇ ਜੀ, ਨਵੀਂ ਆ ਵੀ 18 ਜਿਵੇਂ 17 ਜੀ, ਉਹ 24 ਆ ਜੀ, ਵੀ ਅਲੱਗ-ਅਲੱਗ ਰੱਖੇ ਨੇ ਜੀ, ਇਹਨਾਂ ਦੇ ਅਲੱਗ-ਅਲੱਗ ਰੈਂਟ ਨੇ ਜੀ।
ਹੂੰ ਹਾਂ, ਇਹ ਕੀ ਕੀ ਕਿੰਨੇ ਕੁ ਤੋਂ ਥਾਰ ਕਿੱਥੋਂ ਕੁ ਸਟਾਰਟ ਹੋ ਜਾਂਦੇ ਆ? ਸੌਰੀ, ਆਹ ਕਿੱਥੋਂ ਕੁ ਸਟਾਰਟ ਹੋ ਜਾਂਦੀ ਫੋਰਚੂਨਰ
ਫੋਰਚੂਨਰ ਜੀ ਜਿਹੜੀ ਜੀ ਨਵੀਂ ਆ ਜੀ ਉਹ 6500 ਤੋਂ ਸਟਾਰਟ ਹੋ ਜਾਂਦੀ ਹੈ ਜੀ।
ਤੇ ਆਹ ਪੁਰਾਣੀ?
ਇਹ ਪੁਰਾਣੀ ਬਾਈ ਜੀ 3000, ਜਿਵੇਂ 14 15 ਮਾਡਲ ਨੇ ਜਿਹੜੀਆਂ ਉਹ 3000 ਪਰ ਡੇ ਤੇ ਰੱਖਦੇ ਆ ਜੀ।
ਜਿਵੇਂ ਆਹ ਮਾਡਲ ਹੋ ਗਿਆ।
ਇਹ ਬਾਈ ਜੀ 12 13 ਮਾਡਲ ਨੇ, ਇਹਨਾਂ ਦੇ 2800 ਪਰ ਡੇ ਆ ਜੀ, 3000 ਪਰ ਡੇ।
ਹੂੰ,
15 ਮਾਡਲ ਦਾ ਜਿਵੇਂ ਮਾਡਲ ਉੱਪਰ ਹੋਣਾ ਤਾਂ ਉਹਦਾ ਮਾੜਾ ਮੋਟਾ ਰੈਂਟ ਉੱਪਰ ਹੋਈ ਜਾਂਦਾ।
ਇਹ ਫੋਰਚੂਨਰ ਦੀ ਮੰਗ ਬਾਹਲੀ ਆ ਜਿਹੜਾ ਫੋਰਚੂਨਰ ਇੰਨੀ।
ਹੁਣ ਜਿਵੇਂ ਆਹ ਫੋਰਚੂਨਰ ਹੈ, ਇਹ ਸਾਡੀਆਂ ਮੈਨੂਅਲ ਨੇ ਜੀ।
ਅੱਛਾ,
ਇਹ 12 ਮਾਡਲ 11 ਮਾਡਲ ਇਹ ਕਨਵਰਟ ਕਰਾਈ ਹੋਈ ਨੇ 15 ਮਾਡਲ ਚ ਹੀ, ਬਾਹਰੋਂ ਟਾਈਪ 2 ਕਰਾਈ ਹੋਈ ਨੇ।
ਹੂੰ,
ਇਹ ਮੈਨੂਅਲ ਨੇ, ਇਹਨਾਂ ਦਾ ਇਹ 2500 ਪਰ ਡੇ ਦਿੰਦੇ ਆ ਜੀ ਆਪਾਂ।
ਅੱਛਾ, ਇਹ ਮਤਲਬ ਬਹੁਤ ਹਿਸਾਬ ਨਾਲ ਹੀ ਫੋਰਚੂਨਰ ਗੱਡੀ ਮਿਲ ਜੂਗੀ ਸਾਰਾ ਪਰਿਵਾਰ ਨਾਲ ਬਹਿਣ ਵਾਲੀ।
ਹਾਂਜੀ ਬਾਈ ਜੀ, ਹਾਂਜੀ ਬਾਈ ਜੀ, ਹਾਂਜੀ।
ਤੇ ਆਹ ਆ ਗਈਆਂ ਆਪਣੀਆਂ ਡੋਲੀ ਵਾਲੀਆਂ ਗੱਡੀਆਂ ਬਈ।
ਇਹ ਬਾਈ ਜੀ ਡੋਲੇ ਵਾਲੀਆਂ ਕਾਰਾਂ ਨੇ
ਆਹ ਡੋਲੀ ਵਾਲੀ ਹੋ ਗਈ, ਇਹ ਤਕਰੀਬਨ ਖੜੀਆਂ ਇੱਥੇ ਆਪਣੇ ਕੋਲ 4-5 ਡੋਲੀ ਵਾਲੀਆਂ, ਪਰ ਜੇ ਉਹ ਅਗਲੇ ਨੂੰ ਕੋਈ ਹੋਰ ਚਾਹੀਦੀ ਹੋਈ।
ਬਾਈ ਜੀ। ਜਿੱਦਾਂ ਹੋਰ ਉਹ ਅਸੀਂ ਮਤਲਬ ਅਰੇਂਜ ਕਰਾ ਦਿੰਦੇ ਹੁੰਦੇ ਆ, ਉੱਦਾਂ ਇਹਨਾਂ ਦਾ ਕੰਬੋ ਵੀ ਬਣਾ ਦਿੰਦੇ ਹੁੰਦੇ ਆ ਵੀ ਯਾਰ ਸਾਡੀ ਸਾਰੀ ਫੈਮਿਲੀ ਜਿੱਦਾਂ ਹੁਣ ਵਿੱਚ ਪ੍ਰਾਹੁਣੇ ਚਾਚੇ ਤਾਏ ਵੀ ਉਹ ਵੀ ਫੁੱਲਾਂ ਵਾਲੀ 'ਚ ਜਾਣੀ ਪਸੰਦ ਕਰਦੇ ਹੁਣ ਵਿੱਚ, ਹਨਾ ਜੀ, ਹੋ ਜਾਂਦਾ ਵੀ ਯਾਰ ਕੋਈ ਗੁੱਸੇ ਨਾ ਹੋਵੇ, ਉਹ ਕੰਬੋ ਕਰਾ ਲੈਂਦੇ ਆ ਜੀ।
ਹਾਂ, ਹੂੰ,
ਫਿਰ ਆਪਾਂ ਉਹਨਾਂ ਨੂੰ ਕੰਬੋ ਠੀਕ ਰੇਟ 'ਚ ਠੀਕ ਬਜਟ 'ਚ ਕਰਕੇ ਦੇ ਦਿੰਦੇ ਹੁੰਦੇ ਆ ਜੀ, ਗੱਡੀਆਂ ਦਾ ਇੱਕ ਕਰਾ ਕੇ ਦੇ ਦਿੰਦੇ ਆ ਜੀ।
ਠੀਕ ਹੈ, ਠੀਕ ਹੈ। ਨਹੀਂ, ਰੇਟ ਵਾਲੇ ਪਾਸੋਂ ਤਾਂ ਤੁਹਾਡਾ ਲਾਂਭਾ ਨਾ ਆਇਆ ਤੇ ਨਾ ਮਾਲਕ ਕਿਰਪਾ ਕਰੇ ਆਵੇ। ਉਹ ਖੜੀ ਆ ਜੈਗੂਆਰਾਂ, ਦੋ ਖੜੀਆਂ ਹਨਾ, ਆਹ ਰੇਂਜ ਰੋਵਰ ਖੜੀ ਆ, ਆਹ ਆਪਣੀ ਖੜੀ ਆ ਆਡੀ ਹਨਾ।
ਹਾਂਜੀ, ਆ ਬਾਈ ਜੀ ਰੇਂਜ ਰੋਵਰ ਆ ਜੀ, ਆਡੀ A6 ਆ ਜੀ ਇਹ।
ਤੇ ਜੇ ਮੰਨ ਕੇ ਚਲੋ ਆਡੀ ਵੀ ਗੱਡੀ, ਜਿਵੇਂ ਆਹ ਗੱਡੀ ਆ ਜਾਂ ਆਹ BMW ਗੱਡੀ ਆ, ਵੀ ਇਹ ਬੰਦੇ ਨੇ ਡੋਲੀ ਨੂੰ ਲਿਜਾਣੀ, ਡੋਲੀ ਨੂੰ ਲੈ ਜੇ, ਜੇ ਬਾਈ ਚਾਂਸ ਘਰੇ ਵਾਸਤੇ ਵੀ ਚਾਹੀਦੀ ਆ, ਮਤਲਬ ਉਵੇਂ ਹੀ।
ਹਾਂਜੀ ਬਾਈ ਜੀ। ਬਾਈ ਜੀ ਉਵੇਂ ਅਸੀਂ ਇਹ ਵੈਡਿੰਗ ਕਰ ਰਹੀ ਨੇ, ਜੇ ਕੋਈ ਪ੍ਰੀ ਵੈਡਿੰਗ ਸੂਟ ਆ ਜਾਂ ਕੋਈ Song suit ਆ, ਉੱਥੇ ਅਸੀਂ ਵਿਦ ਡਰਾਈਵਰ ਭੇਜ ਦਿੰਦੇ ਹੁੰਦੇ ਆ, ਪਰ ਇਹ ਵੈਡਿੰਗ ਕਾਰਾਂ ਨੇ ਜੀ, ਇਹ ਅਸੀਂ ਉੱਦਾਂ ਸੈਲਫ ਤੇ ਨਹੀਂ ਦਿੰਦੇ।
ਹਾਂ, ਹੂੰ ਹੂੰ,
ਹਾਂਜੀ, ਜਿੱਦਾਂ ਬੀਮਰ ਆ ਜੀ, ਇਹ ਆਪਣਾ ਕਲਰ ਦੂਜਾ ਗਾ, ਇਹ ਮਤਲਬ ਵੈਡਿੰਗ ਤੇ ਘੱਟ ਜਾਂਦੀ ਆ, ਇਹ ਸੂਟ ਤੇ ਜਾਂ Song suit ਤੇ ਜਾਂ ਉੱਦਾਂ ਸੈਲਫ ਡਰਾਈਵ ਤੇ ਇਹ ਭੇਜ ਦਿੰਦੇ ਆ।
ਸੈਲਫ ਤੇ ਨਹੀਂ ਦਿੰਦੇ। ਹੂੰ ਹੂੰ, ਇਹ ਭੇਜਦੇ ਨੇ, ਇਹ ਭੇਜਦੇ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਵਰਨਾ ਮਿਲ ਜਾਂਦੀਆਂ।
ਇਹ ਵਰਨਾ ਫਲੂਇਡ ਕਾ ਜੀ, 14 ਮਾਡਲ ਆ, 15 ਮਾਡਲ ਆ ਜੀ, ਇਹ 'ਚ ਕਲਰ ਦੋ ਨੇ, ਬਲੈਕ ਔਰ ਵਾਈਟ ਆ ਜੀ।
ਠੀਕ ਆ, ਇਹ ਮਿਲ ਜਾਣਗੀਆਂ।
ਹਾਂਜੀ, ਇਹ ਇਹਨਾਂ ਦਾ ਬਾਈ ਜੀ ਆਪਾਂ ਇਹ ਮਤਲਬ 1300 ਪਰ ਡੇ ਤੇ ਦੇ ਦਿੰਦੇ ਆ ਜੀ, 1300-1400 ਤੇ। ਜਿਵੇਂ ਜਿਹੜਾ ਵਿਚਾਰਾ ਮਤਲਬ ਕਹਿੰਦਾ ਹੁੰਦਾ ਵੀ ਅਸੀਂ ਫੈਮਿਲੀ ਦੋ ਜਾਣੇ ਆਏ ਆ ਜਾਂ ਇਕੱਲਾ ਜਾਣਾ ਆ, ਵੀ ਸਾਨੂੰ ਛੋਟੀ ਕਾਰ ਚਾਹੀਦੀ ਆ, ਵੀ ਘੱਟ ਬਜਟ ਚਾਹੀਦੀ ਆ, ਫਿਰ ਅਸੀਂ ਇਹ ਵਰਨਾ ਦੇ ਦਿੰਦੇ ਆ ਜੀ, ਸਵਿਫਟ ਦੇ ਦਿੰਦੇ ਆ, ਵਰਨਾ ਦੇ ਦਿੰਦੇ।
ਨਹੀਂ, ਵੈਸੇ ਮੈਂ ਤੁਹਾਨੂੰ ਇਹ ਗੱਲ ਦੱਸਾਂ, ਵਰਨਾ ਗੱਡੀ ਤੁਸੀਂ ਬਹੁਤ ਜਾਇਜ਼ ਰੇਟ ਤੇ ਦੇ ਰਹੇ। ਵਰਨਾ ਗੱਡੀ ਆ ਸਾਰੀਆਂ ਗੱਡੀਆਂ ਦੇ ਬਰਾਬਰ ਹੀ ਸੇਫੈਸਟ ਕਾਰ ਆ।
ਹਾਂਜੀ ਬਾਈ ਜੀ, ਉੱਦਾਂ ਪਲੱਸ ਏਅਰ ਬੈਗ ਵੀ ਆਉਂਦੇ ਨੇ ਇਹਦੇ ਵਿੱਚ। ਜੇ ਆਪਾਂ ਸੇਫਟੀ ਪੱਖੋਂ ਵੀ ਦੇਖੀਏ, ਕੰਫਰਟੇਬਲ ਪੱਖੋਂ ਵੀ ਦੇਖੀਏ, ਗੱਡੀਆਂ ਉੱਦਾਂ ਬੈਸਟ ਆ, ਪਰ ਇਹ 5 ਸੀਟਰ 'ਚ ਆਪਾਂ ਇੰਨਾ ਕੁ ਆਪਾਂ ਰੇਟ ਵੀ ਜਾਇਜ਼ ਰੱਖਿਆ ਹੋਇਆ ਵੀ ਬਾਹਲਾ ਕਿਉਂ ਹਨਾ ਜੀ ਉਹ ਕਰਨਾ।
ਹਾਂ ਹਾਂ, ਇਹ ਆ ਸਾਰੀਆਂ ਤਕਰੀਬਨ ਆ ਸਿਆਜ ਆ, ਇਹ ਤਕਰੀਬਨ ਇਹ ਇੱਕ ਰੈਂਟ ਵਾਲੀਆਂ ਹੀ ਆ ਇਹ?
ਆਹ ਸਿਆਜ ਆ ਜੀ ਸੁਜ਼ੂਕੀ ਦੀ ਇਹ ਵੀ। ਨਹੀਂ ਬਾਈ ਜੀ, ਜਿਵੇਂ ਕਰੋਲਾ ਐਲਟੈਸ ਆ, ਇਹ 17 ਮਾਡਲ ਆ ਜੀ, ਇਹ ਪਲੱਸ ਏਅਰ ਬੈਗ ਵੀ ਨੇ।
ਹੂੰ ਹੂੰ
ਉੱਦਾਂ ਟੋਇਟਾ ਦੀ ਤਾਂ ਤੁਹਾਨੂੰ ਹਨਾ ਜੀ ਹੈਵੀ ਕਾਰ ਆ ਜੀ। ਇਹਦਾ ਆਪਾਂ ਰੈਂਟ ਜੀ 1600 ਪਰ ਡੇ, 1700, 1500 ਇੱਥੇ ਕੁ ਰੱਖਦੇ ਆ ਜੀ।
ਹਾਂ ਹਾਂ ਹਾਂ
ਸੀਜ਼ਨ ਦੇ ਹਿਸਾਬ ਨਾਲ ਮਾੜਾ ਜਿਹਾ ਅੱਪ ਕਰ ਲੈਂਦੇ ਆ, ਉੱਦਾਂ ਆਫ ਸੀਜ਼ਨ 'ਚ ਆਪਾਂ 15 1400 ਚ ਕਮਾਉਣੇ ਵੀ।
ਨਹੀਂ, ਕਮਾਉਣੇ ਵੀ ਆ ਯਾਰ, ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕਮਾਉਣੇ ਵੀ ਆ, ਕਮਾਉਣੇ ਵੀ ਆ, ਇਹ ਚ ਕੋਈ ਸ਼ੱਕ ਵਾਲੀ ਗੱਲ।
ਹਾਂਜੀ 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 ਬਾਈ ਜੀ।
ਤੇ ਕਾਗਜ਼ ਪੱਤਰ ਬਾਈ ਪੂਰੇ ਫੁੱਲ ਟੋਟਲ?
ਕਾਗਜ਼ ਪੱਤਰ ਬਾਈ ਜੀ ਪੂਰੇ ਫੁੱਲ ਇੰਸ਼ੋਰ ਹੁੰਦਾ, ਮਾਡਲ ਦੇ ਹਿਸਾਬ ਨਾਲ ਕੰਪਨੀ ਨੇ ਕਵਰ ਕਰਨਾ ਆ। ਤੇ ਜਿੱਦਾਂ ਨਵੀਆਂ ਨੇ ਥਾਰਾਂ ਨੇ, ਉਹਦਾ zero dep bumper to bumper insure ਨੇ ਜੀ। ਨਵੀਆਂ ਫੋਰਚੂਨਰਾਂ ਨੇ, ਉਹ ਨਵੀਆਂ ਮਤਲਬ ਬੰਪਰ ਟੂ ਬੰਪਰ ਵੀ ਨੇ ਵਿੱਚ।
ਜਿਹੜੀਆਂ ਬੰਪਰ ਟੂ ਬੰਪਰ ਆ, ਰੱਬ ਨਾ ਕਰੇ ਥੋੜੀ ਬਹੁਤੀ ਝਰੀਟ ਵੱਜ ਗਈ ਜਾਂ ਕੋਈ ਗੱਲਬਾਤ ਹੋ ਗਈ,
ਬਾਈ ਜੀ ਉਹ ਏਜੰਸੀ ਕੰਮ ਕਰਾਉਣਾ, ਉਹਨਾਂ ਨੇ ਫਾਈਲ ਖਰਚਾ ਹੀ ਦੇਣਾ,
ਜਿਹੜੇ ਬੰਦੇ ਨੇ ਮਾਰੀ ਆ?
ਮਾਰੀ ਆ ਜੀ, ਚਾਹੇ ਉਹ ਅਗਲੇ ਤੋਂ ਵੱਜੀ, ਚਾਹੇ ਗਲਤੀ ਆ ਜਾਂ ਕਿਵੇਂ ਵੀ ਆ, ਉੱਥੇ ਤਾਂ ਇਕੱਲਾ ਫਾਈਲ ਖਰਚਾ ਹੀ ਦੇਣਾ ਜੀ।
ਅੱਛਾ। ਹੂੰ
ਬਾ ਉਹ ਏਜੰਸੀ 'ਚ ਟਾਈਮ ਲੱਗਣਾ ਜੋ ਵੀ ਆ, ਉਹ ਹਨਾ ਜੀ ਅਗਲੇ ਦੀ ਆ।
ਹੂੰ
ਮਤਲਬ ਸਾਡੇ ਵੱਲੋਂ ਇੰਸ਼ੋਰ ਡਾਕੂਮੈਂਟਾਂ ਤੋਂ ਪੂਰੀਆਂ ਓਕੇ ਨੇ ਜੀ, ਕਾਗਜ਼ ਪੱਤਰ ਫੁੱਲ ਨੇ ਜੀ ਇਹਨਾਂ ਦੇ।
ਮਤਲਬ ਜੇ ਰੱਬ ਨਾ ਕਰੇ ਜਿਹੜਾ ਬੰਦਾ ਤੁਹਾਡੇ ਤੋਂ ਰੈਂਟ ਤੇ ਲੈ ਕੇ ਗਿਆ, ਉਹ ਤੋਂ ਗੱਡੀ ਐਕਸੀਡੈਂਟਲ ਹੋ ਗਈ, ਤਾਂ ਉਹਦਾ ਇੰਸ਼ੋਰੈਂਸ ਦਾ ਖਰਚਾ ਤੁਸੀਂ ਮੰਨ ਲਓ ਕਹਿਣ ਤੋਂ ਭਾਵ ਵੀ ਉਹਨੂੰ ਸਾਰਾ ਨਹੀਂ ਪਾਵਾਂਗੇ, ਉਹਨੂੰ ਫਾਈਲ ਖਰਚਾ।
ਉਹ ਸਾਰਾ ਨਹੀਂ ਪੈਂਦਾ ਜੀ, ਉਹ ਮਾਡਲ ਦੇ ਹਿਸਾਬ ਨਾਲ ਜੀ।
ਹੂੰ
ਜਿਵੇਂ 15 16 ਮਾਡਲ ਨੇ, ਉਹਨਾਂ ਦੇ 30 35% ਪੇ ਕਰਨਾ ਪੈਂਦਾ ਆਪਾਂ ਨੂੰ, ਮਤਲਬ ਉਹ ਮਾਡਲ ਦੇ ਹਿਸਾਬ ਨਾਲ ਕਰਨਾ ਪੈਣਾ ਜੀ।
ਹੂੰ ਹੂੰ
ਜਿਵੇਂ ਨਵੀਆਂ ਨੇ ਜੀ, 22 23 ਮਾਡਲ ਨੇ, ਉਹਨਾਂ ਦਾ ਫਾਈਲ ਖਰਚੇ ਨਹੀਂ ਗੱਲ।
ਜੀ, ਮਤਲਬ ਜਿੰਨਾ ਦੇਣਾ ਪਊਗਾ ਯਾਰ ਓਨਾ ਦੇਣਾ ਪਊਗਾ, ਜਿਹੜੇ ਮਿਲਣੇ ਆ ਉਹ ਤੁਹਾਡੇ ਕੱਟੇ ਜਾਣੇ ਆ।
ਹਾਂਜੀ ਹਾਂਜੀ, ਉਹ ਕੱਟੇ।
ਵੀ ਮਤਲਬ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ ਵੀ ਉਧਰੋਂ ਵੀ ਕਲੇਮ ਕਰਾ ਲਿਆ ਤਾਂ ਇਧਰੋਂ ਵੀ ਸਾਰੇ ਲੈ ਲਏ।
ਨਹੀਂ ਨਹੀਂ ਬਾਈ ਜੀ, ਐ ਨਹੀਂ ਆਪਾਂ ਮਤਲਬ ਕਹਿਣ ਦਾ ਭਾਵ ਹੀ ਸਿੱਲ ਨਹੀਂ ਲਾਉਂਦੇ NRI ਨੂੰ। ਜੇ ਅਗਲਾ ਆਉਂਦਾ ਆਪਾਂ ਉਹਦਾ ਫਾਇਦਾ ਨਹੀਂ ਉਠਾਉਂਦੇ।
ਹੂੰ
ਆਪਾਂ ਜੇ ਅਗਲਾ ਵਿਸ਼ਵਾਸ ਕਰਕੇ ਆਪਣੇ ਤੇ ਆਉਂਦਾਗਾ, ਬੁਕਿੰਗ ਪਾਉਂਦਾ ਜੀ, ਪਹਿਲਾਂ ਗੱਡੀ ਦੀਆਂ ਫੋਟੋਆਂ ਮੰਗਾ ਕੇ ਪਾਉਂਦਾਗਾ, ਤਾਂ ਆਪਾਂ ਉਹਦੇ ਨਾਲ ਖਰੇ ਉਤਰਦੇ ਹਾਂ।
ਹੂੰ ਹੂੰ ਹੂੰ
ਐ ਨਹੀਂ ਹੈਗੇ ਵੀ ਅੱਜ 4 ਮਹੀਨੇ ਹੁਣ ਜਿਵੇਂ ਬੁਕਿੰਗਾਂ ਹੋ ਰਹੀਆਂ ਨੇ ਜੀ ਨਵੰਬਰ ਦਸੰਬਰ ਦੀਆਂ, ਵੀ ਹੁਣ ਆਪਾਂ ਉਹਨਾਂ ਤੋਂ ਪਹਿਲਾਂ ਨਹੀਂ ਸਾਈਆਂ ਪਵਾ ਲੈਂਦੇ ਹਾਂ। ਜਿਵੇਂ ਐ ਨਹੀਂ ਕਹਿੰਦੇ ਵੀ ਆਹ ਗੱਡੀ ਦੀਆਂ ਪਾ ਤੀਆਂ ਫੋਟੋਆਂ, ਮੌਕੇ ਤੇ ਕਹਿਦੀ ਜੀ ਇਹ ਗੱਡੀ ਐਕਸੀਡੈਂਟ ਹੋ ਗਈ, ਇਹ ਦੇ ਨਹੀਂ ਸਕਦੇ, ਉਹ ਅਗਲਾ ਵੱਧ ਰੈਂਟ ਤੇ ਕਿਤੇ ਹੋਰ ਭੇਜ ਦਿੰਦਾ।
ਹੂੰ ਹੂੰ ਹੂੰ
ਉਹ ਅਸੀਂ ਉਹ ਨਹੀਂ ਵੀ ਜਿਹੜੀ ਗੱਡੀ ਦੀਆਂ ਫੋਟੋਆਂ ਪੈ ਗਈਆਂ, ਜਿਹੜੇ ਨੰਬਰ ਦੀਆਂ ਗੱਡੀ ਦੀਆਂ ਫੋਟੋਆਂ ਪੈ ਗਈਆਂ, ਉਹੀ ਗੱਡੀ ਹਾਜ਼ਰ ਕਰਾਂਗੇ।
ਹੂੰ
ਐ ਨਹੀਂ ਹੈਗੀ ਵੀ ਫੋਟੋਆਂ ਕਿਸੇ ਹੋਰ ਦੀਆਂ ਮੰਗਾ ਕੇ ਸਾਈ ਪਵਾ ਲਈ, ਵੀ ਆਪਾਂ 4 ਮਹੀਨਿਆਂ ਬਾਅਦ ਉਹ ਗੱਡੀ ਕਿਤੇ ਹੋਰ ਭੇਜੀ ਹੋਈ ਵੀ ਦੇ ਕਿਤੇ ਹੋਰ ਦਈਏ, ਵੀ ਹੋਰ ਦੇ ਦਈਏ, ਵੀ ਉਹ ਐਕਸੀਡੈਂਟ ਹੋ ਗਈ ਦੇ ਨਹੀਂ ਸਕਦੇ, ਸੇਲ ਕਰਤੀ।
ਹੂੰ ਹੂੰ
ਉਹ ਨਹੀਂ ਆਪਣਾ ਜ਼ਬਾਨ ਵਾਲਾ ਕੰਮ ਆ ਜੀ। ਜਿਹੜੀ ਗੱਡੀ ਦੀ ਬੁਕਿੰਗ ਪਵਾ ਲਈ ਨੰਬਰ ਤੇ, ਉਹੀ ਗੱਡੀ ਹਾਜ਼ਰ ਹੋਈ ਉਹਨਾਂ ਨੂੰ। ਐ ਨਹੀਂ ਹੈਗੀ ਵੀ ਆਪਾਂ ਗੱਡੀ ਹੋਰ ਭੇਜ ਦਾਂਗੇ ਕੋਈ।
ਸਹੀ ਆ। ਤੇ ਮਤਲਬ ਕਿੰਨਾ ਕੁ ਚਿਰ ਐਡਵਾਂਸ, ਕਿੰਨਾ ਕੁ ਚਿਰ ਪਹਿਲਾਂ ਦੱਸੇ ਬੰਦਾ, ਮਹੀਨਾ, 20 ਦਿਨ, ਮੌਕੇ ਤੇ ਕਦੋਂ ਦੱਸੇ?
ਬਾਈ ਜਿੱਦਾਂ ਹੁਣ ਤੁਹਾਡੀ ਵੀਡੀਓ ਦੇਖ ਕੇ ਆਉਂਦੇ ਕਸਟਮਰ, ਹਨਾ ਜੀ, ਬੰਦਾ ਮੌਕੇ ਤੇ ਕਹੇ, 2 ਦਿਨ ਪਹਿਲਾਂ ਦੱਸ ਦੇ ਵੀ ਅਸੀਂ ਆਉਣਾ ਹੈਗਾ, ਟਿਕਟ ਕਰਾਈ ਬੈਠੇ ਆ, ਵੀ ਸਾਨੂੰ ਉਹ ਬੰਦੇ ਨੇ ਜਵਾਬ ਦੇਤਾ, ਸਾਈ ਪਵਾਈ ਬੈਠੇ ਦੀ ਹੋਇਆ ਜੀ ਇਹ ਕੰਮ, ਸਾਈਆਂ ਪਵਾ ਲੈਂਦੇ ਨੇ, ਮੌਕੇ ਤੇ ਜਵਾਬ ਦੇ ਦਿੰਦੇ ਨੇ, ਫੋਨ ਨਹੀਂ ਚੱਕਦੇ ਜੀ।
ਹੂੰ
ਅਸੀਂ ਉਹਨਾਂ ਨੂੰ ਵੀ ਗੱਡੀਆਂ ਦਿੱਤੀਆਂ ਨੇ।
ਹੂੰ ਹੂੰ
2 ਦਿਨ ਪਹਿਲਾਂ ਦੱਸਦੇ ਨੇ ਵੀ ਅਸੀਂ ਯਾਰ ਆਉਣਾ, ਵੀ ਸਾਨੂੰ ਗੱਡੀ ਨਹੀਂ ਮਿਲ ਰਹੀ, ਤੁਸੀਂ ਗੱਡੀ ਪ੍ਰੋਵਾਈਡ ਕਰਾਓ। ਅਸੀਂ ਗੱਡੀ ਉਹਨੂੰ ਕਰਾਉਣੇ ਆ, ਪਰ ਐ ਉੱਥੇ ਐ ਹੋ ਜਾਂਦਾ ਵੀ ਡਿਮਾਂਡਿੰਗ ਕਾਰ ਵੀ ਅਗਲਾ ਕਹੇ ਵੀ ਫੋਰਚੂਨਰ, ਉੱਥੇ ਅਗਲੇ ਨੂੰ ਗੱਡੀਆਂ ਜਿਹੜੀਆਂ ਸਾਡੇ ਕੋਲ ਫ੍ਰੀ ਹੁੰਦੀਆਂ ਨੇ ਉਹਨਾਂ ਦੀਆਂ ਫੋਟੋਆਂ ਪਾ ਦਿੰਦੇ ਆ ਵੀ ਸਾਡੇ ਕੋਲ ਆਹ ਗੱਡੀਆਂ ਨੇ, ਇਹਨਾਂ 'ਚ ਜਿਹੜੀ ਤੁਸੀਂ ਸਿਲੈਕਟ ਕਰਨੀ ਆ ਅਸੀਂ ਤੁਹਾਨੂੰ ਮੌਕੇ ਤੇ ਉੱਥੇ ਡਿਲੀਵਰ ਕਰ ਦਾਂਗੇ।
ਹੂੰ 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 ਹੂੰ
ਮੌਕੇ ਤੇ ਐ ਨਹੀਂ ਰੈਂਟ ਵੱਧ ਲੈਂਦੇ ਆ ਜੀ, ਨਹੀਂ ਜੀ, ਕੋਈ ਰੈਂਟ ਨਹੀਂ, ਉਹ ਜਿਹੜਾ ਰੈਂਟ ਚੱਲਦਾ ਸੀ ਉਹੀ ਰੈਂਟ ਲੈਂਦੇ ਆ।
ਹੂੰ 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 ਸਹੀ ਹੈ ਵੀ ਜੇ ਫਸਿਆ ਤਾਂ ਉਹਦੀ ਛੱਲ ਲਾ ਦੋ।
ਐ ਨਹੀਂ ਜੀ ਮੌਕੇ ਤੇ ਵੀ ਹੁਣ ਬੰਦਾ ਫਸਿਆ ਹੋਇਆ ਵੀ ਉਹਦਾ ਐ ਨਹੀਂ ਜੀ ਉਹਨੂੰ ਵੀ ਮਤਲਬ ਸੈੱਲ ਲਾਵਾਂਗੇ ਜਾਂ ਦੁੱਗਣਾ ਉਹ ਤੋਂ ਲਵਾਂਗੇ, ਨਹੀਂ ਜੀ।
ਤੇ ਆਹ ਆਈਡੀਆ ਟੂਰਨਾਮੈਂਟ ਵਾਲਾ ਮਾਹੌਲ ਬਣਾਇਆ ਜਿਹੜਾ ਹੈ ਸਾਰਾ, ਇਹ ਪਿਛਲੇ ਸਾਲ ਵੀ ਤੁਹਾਡਾ ਆਈ ਸੀ, ਉਹ ਉਧਰ ਟੈਂਟ ਲਾਇਆ, ਸਾਰੇ ਯਾਰ ਮਿੱਤਰਾਂ ਨੂੰ ਪਾਰਟੀ ਖੇਤ ਹੈ।
ਹਾਂਜੀ ਬਾਈ ਜੀ, ਪਿਛਲੇ ਸਾਲ। ਹਾਂਜੀ ਹਾਂਜੀ ਬਾਈ ਜੀ।
ਇਹ ਅੱਜ ਮਤਲਬ ਬਹਾਨਾ ਜਿਹਾ ਬਣ ਗਿਆ ਵੀ ਅੱਜ ਸਾਰੇ ਇਕੱਠੇ ਹੋ ਜਾਣਗੇ, ਹਨਾ?
ਬਾਈ ਫਿਰ ਹੁਣ ਐ ਜ਼ਿਆਦਾ ਆਉਂਦੇ ਨੇ ਜੀ ਭਰਾ, ਇਹੀ ਆਪਣੇ ਨਾਲ ਹੁੰਦੇ ਨੇ ਜੀ, ਵਿੱਚ ਸਾਡੀਆਂ ਗੱਡੀਆਂ ਨੇ, ਵਿੱਚ ਭਰਾਵਾਂ ਦੀਆਂ ਗੱਡੀਆਂ ਨੇ, ਮਤਲਬ ਆਪਣੇ ਰਲ ਮਿਲ ਕੇ ਗਰੁੱਪ ਬਣਾਇਆ ਹੋਇਆ ਜੀ।
ਹਾਂ ਹੂੰ ਹੂੰ ਰਲ ਮਿਲ ਕੇ।
ਵੈਡਿੰਗ ਕਾਰਾਂ ਦਾ ਵੀ ਆ ਜੀ, ਜਿੱਦਾਂ ਆਪਣਾ ਧੂਰੀ 'ਚ ਆਪਣਾ ਵਧੀਆ ਹਨਾ ਜੀ, ਤੇ ਮਤਲਬ ਆਲੇ ਦੁਆਲੇ ਏਰੀਆ ਜਿੱਥੇ ਕਹੂੰ ਪੰਜਾਬ 'ਚ ਉੱਥੇ ਗੱਡੀ ਵੈਡਿੰਗ ਕਾਰ ਵੀ ਪਹੁੰਚੂ, ਉੱਥੇ ਗੱਡੀ ਸੈਲਫ ਡਰਾਈਵ ਵਾਲੀ ਪਹੁੰਚੂ ਜੀ।
ਹੂੰ ਯਾਰ ਕੁੱਲ ਮਿਲਾ ਕੇ ਦੇਖੋ, ਪਿੰਡਾਂ ਦੇ ਨੌਜਵਾਨਾਂ ਨੂੰ ਫਿਲਮਾਂ ਗੀਤਾਂ 'ਚ ਇਕੱਠੇ ਹੋ ਕੇ ਬਦਮਾਸ਼ੀ ਕਰਦੇ ਵੀ ਦਿਖਾਇਆ ਜਾਂਦਾ, ਹੋਰ ਵੀ ਬਹੁਤ ਕੁਛ ਕਬਜ਼ੇ ਲੈਂਦੇ, ਹੋਰ ਕੁਛ ਬਹੁਤ ਕੁਛ ਦਿਖਾਇਆ ਜਾਂਦਾ ਮਾੜਾ ਚੰਗਾ, ਪਰ ਇਹੋ ਜਿਹੀਆਂ ਚੀਜ਼ਾਂ ਨਹੀਂ ਦਿਖਾਈਆਂ ਜਾਂਦੀਆਂ ਵੀ ਪਿੰਡਾਂ ਦੇ ਨੌਜਵਾਨ ਇਕੱਠੇ ਹੋ ਕੇ ਇਸ ਤਰ੍ਹਾਂ ਵੀ ਆਪਦੀ ਰੋਜੀ ਰੋਟੀ ਚਲਾਉਂਦੇ ਆ, ਇਸ ਤਰ੍ਹਾਂ ਵੀ ਇੱਜ਼ਤ ਦੀ ਰੋਟੀ ਖਾਂਦੇ ਆ, ਇਹ ਨਹੀਂ ਦਿਖਾਇਆ ਜਾਂਦਾ। ਠੀਕ ਆ, ਮੈਂ ਇੱਕ ਇਹ ਐਡਵਰਟਾਈਜ਼ਮੈਂਟ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਮੈਂ ਵੀ ਪੈਸੇ ਕਮਾਉਣੇ ਆ, ਬਾਈ ਹੁਣਾਂ ਨੇ ਵੀ ਪੈਸੇ ਕਮਾਉਣੇ ਆ, ਇੱਕ ਐਡਵਰਟਾਈਜ਼ਮੈਂਟ ਆ। ਪਰ ਇਹਦੇ ਵਿੱਚ ਇੱਕ ਚੰਗੀ ਚੀਜ਼ ਇਹ ਆ ਕਿ ਪਿੰਡਾਂ ਦੇ ਨੌਜਵਾਨ ਆ ਜਿਹੜੇ ਉਹ ਇਕੱਠੇ ਹੋ ਕੇ ਐਵੇਂ ਵੀ ਰੁਜ਼ਗਾਰ ਕਰਦੇ ਆ, ਆਪਦੀ ਰੋਜੀ ਰੋਟੀ ਚਲਾਉਂਦੇ ਆ ਤੇ ਬਹੁਤ ਸੋਹਣੀ ਇੱਜ਼ਤ ਦੀ ਰੋਟੀ ਖਾਂਦੇ ਆ। ਵੀਡੀਓ ਨੂੰ ਸ਼ੇਅਰ ਕਰਿਓ, ਜੇ ਤੁਹਾਡਾ ਕੋਈ NRI ਮਿੱਤਰ ਆ ਰਿਹਾ ਬਾਹਰੋਂ ਤਾਂ ਉਹਨੂੰ ਦੱਸ ਦਿਓ ਕਿ ਪ੍ਰੀਤ ਹੁਣਾਂ ਦਾ ਨੰਬਰ ਸਕਰੀਨ ਤੇ ਆ, ਸਕਰੀਨਸ਼ਾਟ ਲੈ ਲਓ, ਉਹਨੂੰ WhatsApp ਕਰ ਦਿਓ ਕਿ ਸੱਜਣਾ ਗੱਡੀ ਦਾ ਫਿਕਰ ਨਾ ਕਰੀਂ, ਇੱਥੇ ਪ੍ਰੀਤ ਹੁਣੀ ਹੈਗੇ ਆ। ਜਿਉਂਦੇ ਰਹੋ,
ਨਾ ਜੀ ਹੈਗੇ ਆ, ਤੁਹਾਡੇ ਕਹੇ ਤੋਂ ਸਾਰਾ ਕੁਛ ਆ ਜੀ।
ਜਿਉਂਦੇ ਰਹੋ।
ਹਾਂ ਜੀ ਹਾਂ।